ਅਪਸਰਾ ਨਾਵਲ ਦੀ ਕਾਮਯਾਬੀ ਤੋਂ ਬਾਅਦ ਪ੍ਰੀਤ ਕੈਂਥ ਦੀ ਅਗਲੀ ਰਚਨਾ ਪੰਜਾਬੀ ਨਾਵਲ ਮੈਰੀ ਤੇ ਗਾਲਿਬ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਜੀ। ਅੱਜ ਨਾਵਲ ਦਾ ਭਾਗ 7 ਤੁਹਾਨੂੰ ਸੁਣਾਵਾਂਗੇ। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਆਪਣੇ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਾਵਲਾਂ ਤੇ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਆਓ ਨਾਵਲ ਦਾ ਅਗਲਾ ਭਾਗ 7 ਤੁਸੀਂ ਸੁਣ ਰਹੇ ਹੋ Sweemedia 11। ਪਾਪਾ ਪਹਿਲਾਂ ਨਾਲੋਂ ਜ਼ਿਆਦਾ ਫੋਨ ਕਰਨ ਲੱਗ ਗਏ ਸੀਗੇ। ਹੁਣ ਮੈਨੂੰ ਉਹਨਾਂ ਦੀ ਕਾਲ ਪਰੇਸ਼ਾਨ ਨਹੀਂ ਸੀ ਕਰਦੀਗੀ। ਇਹ ਜ਼ਰੂਰ ਸੀ ਕਿ ਮੇਰੇ ਕੋਲ ਕਰਨ ਨੂੰ ਗੱਲਾਂ ਨਹੀਂ ਸਨ ਹੁੰਦੀਆਂ, ਗੱਲ ਕਰਨ ਨੂੰ ਮੇਰਾ ਮਨ ਵੀ ਨਹੀਂ ਸੀ ਹੁੰਦਾ ਗਾ, ਪਰ ਕਰ ਲੈਂਦੀ ਸੀ। ਮਾਂ ਵੀ ਫਿਕਰ ਕਰਦੀ ਰਹਿੰਦੀ। ਜਦੋਂ ਘਰ ਜਾਂਦੀ ਤਾਂ ਉਹ ਪਹਿਲਾਂ ਨਾਲੋਂ ਜ਼ਿਆਦਾ ਲਾਡ ਪਿਆਰ ਕਰਦੀ, ਮੇਰੇ ਵਾਲਾਂ ਵਿੱਚ ਤੇਲ ਚੱਸ ਦਿੰਦੀ, ਮੇਰੀ ਗੁੱਤ ਕਰਦੀ, ਮੇਰੇ ਲਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੀ। ਪਰ ਮੇਰਾ ਤਾਂ ਅੰਦਰ ਹੀ ਮਰ ਗਿਆ ਸੀਗਾ। ਮੇਰੇ ਤੋਂ ਬਹੁਤਾ ਖਾਧਾ ਨਾ ਜਾਂਦਾ, ਸਿਹਤ ਪਹਿਲਾਂ ਨਾਲੋਂ ਜ਼ਿਆਦਾ ਕਮਜ਼ੋਰ ਹੋ ਗਈ ਸੀ। ਪਾਪਾ ਆਨੇ ਬਹਾਨੇ ਪੁੱਛਦੇ ਰਹਿੰਦੇ, ਪਰ ਮੈਂ ਟਾਲ ਦਿੰਦੀ ਸੀਗੀ। ਜਿੰਨਾ ਹੋ ਸਕਦਾ ਉਹਨਾਂ ਅੱਗੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਸੀਗੀ। ਮਾਂ ਸ਼ਹਿਰ ਜਾਣ ਲਈ ਆਖਦੀ ਤਾਂ ਮੈਂ ਮਨ੍ਹਾ ਕਰ ਦਿੰਦੀ। ਮੈਨੂੰ ਸੂਟਾਂ ਦਾ ਬਾਹਲਾ ਚਾਅ ਨਹੀਂ ਰਿਹਾ ਸੀਗਾ, ਬਸ ਲੋਅਰ ਟੀ-ਸ਼ਰਟ ਪਾ ਕੇ ਫਿਰਦੀ ਰਹਿੰਦੀ। ਪਾਪਾ ਨੂੰ ਇੱਕ ਗੱਲ ਲੱਗਣ ਲੱਗ ਗਈ ਸੀ ਕਿ ਮੈਂ ਇਹਦੇ 'ਤੇ UPSC ਵਾਲਾ ਬੋਝ ਨਾ ਪਾਵਾਂ। ਉਹਨਾਂ ਨੂੰ ਜਾਪਣ ਲੱਗਿਆ ਸੀ ਕਿ ਉਹ ਸੁਪਨਾ ਬਸ ਸੁਪਨਾ ਹੀ ਰਹਿ ਗਿਆ ਜਿਹਨੂੰ ਮੈਂ ਪੂਰਾ ਨਾ ਕਰ ਸਕਿਆ ਤਾਂ ਅੱਗੇ ਆਪਣੀ ਧੀ 'ਤੇ ਥੋਪ ਦਿੱਤਾ। ਹੁਣ ਉਹਨਾਂ ਨੇ ਇਹ ਗੱਲ ਕਰਨੀ ਹੀ ਛੱਡ ਦਿੱਤੀ ਸੀ। ਉਹ ਮਾਂ ਨਾਲ ਸਲਾਹਾਂ ਕਰਦੇ ਕਿ ਜੇ ਮੈਂ ਵਿਆਹ ਕਰਾਉਣਾ ਚਾਹੁੰਦੀ ਹਾਂ ਤਾਂ ਕਰਵਾ ਸਕਦੀ ਹਾਂ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਗਾ। ਮੈਂ ਵੀ ਪਹਿਲਾਂ ਵਾਲੀ ਕੀਰਤ ਕਿੱਥੇ ਰਹਿ ਗਈ ਸੀਗੀ ਜੋ ਹਰ ਵੇਲੇ ਕਿਤਾਬਾਂ ਵਿੱਚ ਡੁੱਬੀ ਰਹਿੰਦੀ, ਹਰ ਕਲਾਸ ਵਿੱਚੋਂ ਅਵਲ ਆਉਣ ਵਾਲੀ। ਮੈਨੂੰ ਵੀ ਲੱਗਦਾ ਸੀਗਾ ਕਿ ਮੈਂ BA ਤੋਂ ਬਾਅਦ ਵਿਆਹ ਹੀ ਕਰਵਾ ਲਵਾਂ, ਪਰ ਘਰਦਿਆਂ ਦੀ ਮਰਜ਼ੀ ਦੇ ਮੁੰਡੇ ਨਾਲ ਨਹੀਂ ਕਰਵਾ ਸਕਦੀ। ਹੁਣ ਮੇਰੀ ਆਪਣੀ ਇੱਕ ਚੁਆਇਸ ਬਣ ਗਈ ਸੀ। ਮੈਂ ਨਹੀਂ ਚਾਹੁੰਦੀ ਸੀਗੀ ਗਾਲਿਬ ਵਰਗਾ ਦੋਗਲਾ ਬੰਦਾ ਮੇਰੀ ਜ਼ਿੰਦਗੀ ਵਿੱਚ ਆਵੇ, ਜੋ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ ਹੋਵੇ। ਮੈਨੂੰ ਨਫ਼ਰਤ ਹੋ ਗਈ ਸੀਗੀ ਇਹੋ ਜਿਹੇ ਵਿਦਵਾਨ ਨਾਲ ਜੋ ਕਹਿਣੀ ਦਾ ਕੁਝ ਹੋਰ ਤੇ ਕਰਨੀ ਦਾ ਕੁਝ ਹੋਰ ਹੋਵੇ। ਮੈਨੂੰ ਕਿਸੇ ਪੁਰਸ਼ ਮਿੱਤਰ ਦੀ ਲੋੜ ਮਹਿਸੂਸ ਹੋਣ ਲੱਗੀ ਤਾਂ ਜੋ ਮੈਂ ਗਾਲਿਬ ਨੂੰ ਪੂਰੀ ਤਰ੍ਹਾਂ ਭੁੱਲ ਸਕਾਂ। ਵੈਸੇ ਤਾਂ ਏਕਮ ਸੀ ਮੇਰੇ ਕੋਲ, ਪਰ ਆਪੋਜ਼ਿਟ ਸੈਕਸ ਨਾਲ ਜੋ ਸਾਡੀ ਨੇੜਤਾ ਬਣਦੀ ਹੈ ਉਹ ਸੇਮ ਸੈਕਸ ਵਿੱਚ ਨਹੀਂ ਬਣਦੀ ਗੀ। ਤਾਂ ਜਾਂ ਇਹ ਕਹਿ ਲਵੋ ਕਿ ਉਸ ਸਮੇਂ ਇੱਕ ਪੁਰਸ਼ ਮਿੱਤਰ ਮੇਰੀ ਲੋੜ ਸੀਗਾ। ਗਾਲਿਬ ਨੂੰ ਭੁੱਲਣ ਦੀ ਮੈਂ ਪੂਰੀ ਕੋਸ਼ਿਸ਼ ਕਰ ਰਹੀ ਸੀਗੀ। ਬੇਸ਼ੱਕ ਗਾਲਿਬ ਨੂੰ ਭੁੱਲਣਾ ਮੇਰੇ ਲਈ ਔਖਾ ਸੀ, ਪਰ ਮੈਨੂੰ ਉਹਦੇ ਦੋਗਲੇ ਕਿਰਦਾਰ ਤੋਂ ਨਫ਼ਰਤ ਹੋ ਗਈ ਸੀਗੀ। ਹੁਣ ਮੈਂ ਨਹੀਂ ਚਾਹੁੰਦੀ ਸੀਗੀ ਕਿ ਉਹ ਮੇਰੀ ਜ਼ਿੰਦਗੀ ਵਿੱਚ ਵਾਪਸ ਆਵੇ। ਉਹਨੇ ਮੇਰੇ 'ਤੇ ਹੱਥ ਚੁੱਕ ਕੇ ਬਹੁਤ ਗਲਤ ਕੀਤਾ ਸੀਗਾ। ਮੈਂ ਉਹਦੀ ਹਰ ਗਲਤੀ ਮਾਫ਼ ਕਰ ਸਕਦੀ ਸੀ, ਪਰ ਇਹ ਨਹੀਂ। ਉਹਨੂੰ ਵੀ ਇਸ ਗੱਲ ਦਾ ਬਹੁਤ ਅਫਸੋਸ ਸੀਗਾ। ਉਹ ਆਪਣੇ ਇਸ ਦੋਗਲੇ ਕਿਰਦਾਰ ਤੋਂ ਖੁਦ ਵੀ ਪਰੇਸ਼ਾਨ ਸੀ, ਕਿਉਂਕਿ ਸੱਚਮੁੱਚ ਗਾਲਿਬ ਇੱਦਾਂ ਦਾ ਨਹੀਂ ਸੀਗਾ। ਉਹ ਔਰਤ ਦਾ ਸਤਿਕਾਰ ਕਰਨ ਵਾਲਾ ਸੀਗਾ। ਉਹਨੂੰ ਲੱਗ ਰਿਹਾ ਸੀਗਾ ਕਿ ਉਹ ਮੇਰੇ ਚਪੇੜ ਮਾਰ ਕੇ ਬਹੁਤ ਵੱਡਾ ਪਾਪ ਕਰ ਦਿੱਤਾ ਏ। ਉਹਨੇ ਮੈਨੂੰ ਕਈ ਵਾਰ ਕਾਲ ਕੀਤੀ, ਪਰ ਮੈਂ ਉਹਦਾ ਫੋਨ ਨਾ ਚੱਕਿਆ। ਉਹਨੇ ਬਹੁਤ ਸਾਰੇ ਮੈਸੇਜ ਕੀਤੇ ਤੇ ਮਾਫ਼ੀ ਮੰਗੀ, ਪਰ ਮੈਂ ਕੋਈ ਜਵਾਬ ਨਾ ਦਿੱਤਾ।
ਇੱਕ ਦਿਨ ਉਹ ਮੈਨੂੰ ਗੋਲ ਮਾਰਕੀਟ ਮਿਲ ਗਿਆ। ਮੈਂ ਉਹਨੂੰ ਦੇਖ ਕੇ ਪਾਸਾ ਵੱਟ ਕੇ ਲੰਘਣਾ ਚਾਹਿਆ, ਪਰ ਉਹ ਮੇਰੇ ਮੂਹਰੇ ਆ ਖਲੋ ਗਿਆ ਸੀਗਾ। ਮੈਨੂੰ ਮਾਫ਼ ਕਰ ਦੇ ਮੈਰੀ, ਮੈਂ ਤੇਰੇ ਥੱਪੜ ਮਾਰਿਆ, ਮੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਜਿੱਦਣ ਦਾ ਮੈਂ ਤੇਰੇ ਥੱਪੜ ਮਾਰਿਆ, ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਸਾਰੀ ਸਾਰੀ ਰਾਤ ਮੈਂ ਜਾਗ ਕੇ ਕੱਢਦਾ ਆਂ। ਮੈਨੂੰ ਓਨਾ ਚਿਰ ਚੈਨ ਨਹੀਂ ਮਿਲਣਾ ਜਿੰਨਾ ਚਿਰ ਤੂੰ ਮੈਨੂੰ ਮਾਫ਼ ਨਹੀਂ ਕਰਦੀ। ਉਹਦੀਆਂ ਅੱਖਾਂ 'ਚ ਸੱਚਾਈ ਝਲਕ ਰਹੀ ਸੀ। ਉਹ ਵਾਕਿਆ ਹੀ ਆਪਣੀ ਹਰਕਤ 'ਤੇ ਸ਼ਰਮਿੰਦਾ ਸੀ। ਉਹਦਾ ਚਿਹਰਾ ਦੱਸ ਰਿਹਾ ਸੀ ਕਿ ਉਹ ਬੇਚੈਨ ਹੈ, ਪਰ ਉਹਦੀ ਬੇਚੈਨੀ ਮੇਰੇ ਗੁੱਸੇ ਨੂੰ ਸ਼ਾਂਤ ਨਾ ਕਰ ਸਕੀ। ਗਾਲਿਬ, ਤੂੰ ਮੇਰੇ ਥੱਪੜ ਨਹੀਂ ਮਾਰਿਆ, ਮੈਂ ਤੈਨੂੰ ਮਾਰਨ ਦਿੱਤਾ ਆ। ਨਹੀਂ ਤੇਰੀ ਕੀ ਮਜਾਲ ਸੀ ਤੂੰ ਮੇਰੇ ਥੱਪੜ ਮਾਰ ਜਾਂਦਾ। ਮੈਂ ਤੇਰੀ ਇੱਜ਼ਤ ਹੀ ਇੰਨੀ ਕਰਦੀ ਸੀ ਕਿ ਤੂੰ ਜੋ ਦਿੱਤਾ ਮੈਂ ਕਬੂਲ ਕੀਤਾ। ਹੁਣ ਮੇਰੇ ਕੋਲ ਤੇਰੇ ਲਈ ਕੁਝ ਵੀ ਨਹੀਂ ਬਚਿਆ, ਮਾਫ਼ੀ ਵੀ ਨਹੀਂ। ਇੰਨਾ ਆਖ ਕੇ ਮੈਂ ਉੱਥੋਂ ਚਲੀ ਗਈ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ। ਮੇਰੀ ਜ਼ਿੰਦਗੀ ਨੇ ਨਵਾਂ ਮੋੜ ਲਿਆ। ਮੈਂ ਆਪਣੇ ਖਾਲੀਪਨ ਤੋਂ ਨਿਜਾਤ ਪਾਉਣ ਲਈ ਨਵੇਂ ਦੋਸਤ ਬਣਾਉਣੇ ਸ਼ੁਰੂ ਕੀਤੇ। ਮੈਨੂੰ ਲੱਗਦਾ ਸੀ ਮੈਂ ਹੁਣ ਜ਼ਿੰਦਗੀ ਨੂੰ ਦੇਖਣਾ ਸ਼ੁਰੂ ਕੀਤਾ ਹੈ। ਇਸ ਤੋਂ ਪਹਿਲਾਂ ਤਾਂ ਸਿਰਫ ਗਾਲਿਬ ਹੀ ਦਿਸਦਾ ਸੀਗਾ। ਗਾਲਿਬ ਤੋਂ ਬਿਨਾਂ ਇਸ ਦੁਨੀਆ 'ਚ ਮੇਰਾ ਕੋਈ ਸੀਰ ਨਹੀਂ ਸੀਗਾ। ਮੈਂ ਇੱਕ ਦਿਨ ਗਾਲਿਬ ਨੂੰ ਕਿਸੇ ਕੁੜੀ ਨਾਲ ਗੱਡੀ ਵਿੱਚ ਜਾਂਦਿਆਂ ਦੇਖ ਲਿਆ। ਮੇਰੇ ਅੰਦਰ ਈਰਖਾ ਦੀ ਅੱਗ ਲਟ ਲਟ ਕਰਕੇ ਮੱਚਣ ਲੱਗੀ ਸੀਗੀ। ਮੈਂ ਚਾਹੁੰਦੀ ਸੀ ਕਿ ਉਹ ਵੀ ਮੈਨੂੰ ਕਿਸੇ ਮੁੰਡੇ ਨਾਲ ਦੇਖੇ ਤੇ ਉਹਦੇ ਅੰਦਰ ਵੀ ਇਸ ਤਰ੍ਹਾਂ ਦੀ ਅੱਗ ਲੱਗੇ। ਮੈਂ ਮੇਰੀ ਕਲਾਸ ਦੇ ਮੁੰਡਿਆਂ ਨਾਲ ਘੁਲਣ ਮਿਲਣ ਲੱਗੀ। ਹੁਣ ਚਾਹ ਦੀ ਥਾਂ ਕੌਫੀ ਨੇ ਲੈ ਲਈ ਸੀਗੀ। ਕਿਤਾਬਾਂ ਦੀਆਂ ਰੋਮਾਂਟਿਕ ਗੱਲਾਂ ਦੀ ਥਾਂ ਫਾਲਤੂ ਹਲਕੇ ਪੱਥਰ ਦੀਆਂ ਗੱਲਾਂ 'ਤੇ ਹੁੰਦੇ ਹਾਸੇ ਠੱਠੇ ਨੇ ਲੈ ਲਈ ਸੀਗੀ। ਸ਼ੁਰੂ ਸ਼ੁਰੂ ਵਿੱਚ ਥੋੜ੍ਹਾ ਅਜੀਬ ਲੱਗਿਆ, ਪਰ ਸੋਚਦੀ ਇਹਨਾਂ ਕਰਕੇ ਮੇਰੇ ਚਿਹਰੇ 'ਤੇ ਥੋੜ੍ਹੀ ਮੁਸਕਰਾਹਟ ਤਾਂ ਆਉਂਦੀ ਹੈ। ਏਕਮ ਨੂੰ ਮੇਰਾ ਇੱਦਾਂ ਕਰਨਾ ਬਹੁਤ ਚੰਗਾ ਨਾ ਲੱਗਿਆ ਅਤੇ ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੇਰੀ ਜ਼ਿੰਦਗੀ ਆ, ਪਲੀਜ਼ ਤੂੰ ਮੈਨੂੰ ਮੇਰੇ ਹਿਸਾਬ ਨਾਲ ਜਿਉਣ ਦੇ। ਉਹ ਮੈਨੂੰ ਬਹੁਤਾ ਰੋਕਦੀ ਟੋਕਦੀ ਨਾ। ਹੁਣ ਸਾਡਾ 5 ਜਣਿਆਂ ਦਾ ਗਰੁੱਪ ਬਣ ਗਿਆ ਸੀ, 3 ਮੁੰਡੇ ਅਤੇ ਅਸੀਂ 2 ਕੁੜੀਆਂ। ਦੂਸਰੀ ਕੁੜੀ ਪਰਮ ਸੀਗੀ। ਕੱਚ ਘਰੜ ਜਿਹੀਆਂ ਕਵਿਤਾਵਾਂ ਲਿਖਦੀ ਅਤੇ ਇੰਨੇ ਉਤਸ਼ਾਹ ਨਾਲ ਸੁਣਾਉਂਦੀ ਕਿ ਜਿਵੇਂ ਸਾਡੇ ਸਮਿਆਂ ਦੀ ਕੋਈ ਵੱਡੀ ਕਵਿੱਤਰੀ ਹੋਵੇ। ਪੜ੍ਹਦੀ ਤਾਂ ਇਹ ਬਿਲਕੁਲ ਵੀ ਨਹੀਂ ਸੀਗੀ। ਜੇ ਮੈਂ ਕਿਸੇ ਕਿਤਾਬ ਦੀ ਗੱਲ ਕਰਦੀ, ਮੇਰੇ ਮੂੰਹ ਵੱਲ ਇੱਦਾਂ ਦੇਖਦੀ ਜਿਵੇਂ ਮੈਂ ਕੁਆਂਟਮ ਫਿਜ਼ਿਕਸ ਦਾ ਕੋਈ ਟਾਪਿਕ ਛੇੜ ਲਿਆ ਹੋਵੇ। ਸਾਰਾ ਦਿਨ ਕੈਫਿਆਂ ਵਿੱਚ ਬੈਠੀਆਂ ਰੀਲਾਂ ਬਣਾਉਂਦੀਆਂ ਅਤੇ ਸਟੋਰੀਆਂ ਪਾਉਂਦੀ ਰਹਿੰਦੀ। ਰੱਬ ਨੇ ਸਿਰਫ ਸ਼ਕਲ ਦਿੱਤੀ ਸੀ, ਅਕਲ ਵਾਰੀ ਪੱਲਾ ਝਾੜ ਦਿੱਤਾ ਸੀਗਾ। ਉਹਨੂੰ ਇਸ ਚੀਜ਼ ਦੀ ਬਹੁਤ ਭੁੱਖ ਸੀ ਕਿ ਮੁੰਡੇ ਉਹਨੂੰ ਦੇਖਣ। ਕੱਪੜੇ ਇੱਦਾਂ ਪਾਉਂਦੀ ਜਿਹਦੇ ਵਿੱਚੋਂ ਅੰਦਰੂਨੀ ਅੰਗਾਂ ਦੀ ਨੁਮਾਇਸ਼ ਕੀਤੀ ਜਾ ਸਕੇ। ਉਹ ਆਖਦੀ ਕਿ ਮੈਨੂੰ ਪਤਾ ਇਹਨਾਂ ਮੁੰਡਿਆਂ ਨੂੰ ਕਿਵੇਂ ਮਗਰ ਲਾਈਦਾ ਏ। ਸ਼ਾਇਦ ਉਹਦੀਆਂ ਗੱਲਾਂ ਕੁਝ ਗਲਤ ਫਹਿਮੀਆਂ ਵੀ ਸੀਗੀਆਂ। ਹਰ ਬੰਦਾ ਆਪਣੇ ਤਜਰਬੇ ਦੇ ਹਿਸਾਬ ਨਾਲ ਜ਼ਿੰਦਗੀ ਜਿਉਂਦਾ। ਜ਼ਰੂਰੀ ਨਹੀਂ ਗਾ ਕਿ ਹਰ ਕਿਸੇ ਦੇ ਤਜਰਬੇ ਚੰਗੇ ਹੀ ਹੋ ਰਹੇ ਹੋਣ, ਮਾੜੇ ਵੀ ਹੋ ਸਕਦੇ ਹਨ। ਫਿਰ ਉਹ ਪੂਰੀ ਜ਼ਿੰਦਗੀ ਉਹਨਾਂ ਤਜਰਬਿਆਂ ਦੀ ਐਨਕ ਨਾਲ ਹੀ ਦੁਨੀਆ ਨੂੰ ਦੇਖਦਾ ਆ। ਪਰਮ ਦਾ ਕੁਝ ਇਹੋ ਹਾਲ ਸੀਗਾ। ਮੈਂ ਕਦੇ ਉਹਨੂੰ ਸਮਝਾਉਣ ਲੱਗੀ ਤਾਂ ਉਹ ਸੁਣਦੀ ਹੀ ਨਾ, ਪਰ ਉਹਦੀਆਂ ਕੁਝ ਗੱਲਾਂ ਮੈਨੂੰ ਬਹੁਤ ਪਸੰਦ ਆਉਣ ਲੱਗੀਆਂ ਸੀਗੀਆਂ। ਉਹ ਮੈਨੂੰ ਕੋਈ ਰੋਕ ਟੋਕ ਨਾ ਕਰਦੀ। ਜਦੋਂ ਵੀ ਮੈਂ ਕਾਲ ਕਰਦੀ ਉਹ ਆ ਜਾਂਦੀ। ਮੁੰਡਿਆਂ ਵਿੱਚੋਂ ਇੱਕ ਸੀ ਦੀਪਾ। ਦੀਪਾ ਮਾਨਸਾ ਵੱਲ ਦਾ ਸੀਗਾ, ਮਾੜਚੂ ਜਿਹੇ ਸਰੀਰ ਵਾਲਾ। ਦੇਖਣ ਨੂੰ ਐਵੇਂ ਹੀ ਲੱਗਦਾ ਸੀ ਜਿਵੇਂ ਬਹੁਤੇ ਨਸ਼ੇ ਕਰਦਾ ਹੁੰਦਾ ਏ, ਪਰ ਇੰਨੇ ਨਹੀਂ ਸੀ ਕਰਦਾ, ਬਸ ਕੂਲ ਲਿਪ ਹੀ ਲਾਉਂਦਾ ਸੀਗਾ ਇਕੱਲੀ। ਉਹਨੂੰ ਬੋਲਦੇ ਨੂੰ ਦੇਖ ਕੇ ਹਰ ਕੋਈ ਆਖਦਾ ਕਿ ਇਹ ਤਾਂ ਪੱਕਾ ਭੁੱਕੀ ਜਾਂ ਅਫੀਮ ਖਾਂਦਾ ਹੋਣਾ ਆ।
ਉਹਨੂੰ ਗੱਲ ਹੀ ਇੰਨੀ ਫੁਰਦੀ ਸੀਗੀ ਕਿ ਪਤਾ ਨਹੀਂ ਮੂੰਹੋਂ ਕੀ ਕੱਢ ਮਾਰਦਾ ਸੀ। ਹਸਾ ਹਸਾ ਵੱਖੀਆਂ ਦੁਖਣ ਲਾ ਦਿੰਦਾ ਸੀ। ਦੀਪੇ ਦੀ ਸ਼ਕਲ ਦੇਖ ਬੰਦੇ ਨੂੰ ਉੱਦਾਂ ਹੀ ਹਾਸਾ ਆ ਜਾਂਦਾ ਸੀਗਾ। ਉਹ ਮੇਰੇ ਵੱਲ ਦੇਖ ਕੇ ਭੈੜੇ ਜਿਹੇ ਮੂੰਹ ਬਣਾਉਂਦਾ ਤੇ ਮੈਂ ਆਪਣਾ ਹਾਸਾ ਨਾ ਕੰਟਰੋਲ ਕਰ ਪਾਉਂਦੀ। ਸਿਰੇ ਦਾ ਨਕਲਚੀ ਸੀਗਾ। ਮੈਂ ਉਹਨੂੰ ਆਖਦੀ, ਤੂੰ ਸਟੈਂਡ ਅਪ ਕਮੇਡੀ ਕਰਨ ਲੱਗ ਜਾ। ਫਿਰ ਉਹ ਖੜ੍ਹਾ ਹੋ ਕੇ ਮੈਨੂੰ ਦੇਖਣ ਲੱਗ ਜਾਂਦਾ। ਮੈਂ ਇੰਨਾ ਹੱਸਦੀ ਕਿ ਮੇਰੇ ਪੇਟ 'ਚ ਦਰਦ ਹੋਣ ਲੱਗ ਜਾਂਦਾ। ਮੈਂ ਉਹਦੇ ਮੂਹਰੇ ਹੱਥ ਬੰਨ੍ਹਦੀ ਤੇ ਉਹਨੂੰ ਪਰੇ ਜਾਣ ਲਈ ਆਖਦੀ। ਉਹ ਥੀਏਟਰ ਕਰਦਾ ਸੀਗਾ। ਉਹਦੀ ਟੀਮ ਕਦੇ ਵੀ ਯੂਨੀ ਜਾਂ ਕਿਸੇ ਹੋਰ ਕਾਲਜ 'ਚੋਂ ਫਸਟ ਨਹੀਂ ਸੀ ਆਈ। ਬਸ ਹਮੇਸ਼ਾ ਕਹਿੰਦਾ ਰਹਿੰਦਾ, ਐਤਕੀ ਦੇਖਿਓ, ਐਤਕੀ ਸਾਡਾ ਪਲੇ ਫਸਟ ਆਊਗਾ, ਆਪਾਂ ਐਤਕੀ ਬੰਬ ਬੁਲਾ ਦਿਆਂਗੇ। ਜਦੋਂ ਕਦੇ ਦੀਪਾ ਨਾ ਆਉਂਦਾ ਤਾਂ ਸਾਡੀ ਮਹਿਫਿਲ ਸੁੰਨੀ ਸੁੰਨੀ ਲੱਗਦੀ। ਅਸੀਂ ਉਹਨੂੰ ਫੋਨ ਕਰਕੇ ਸੱਦਦੇ ਰਹਿੰਦੇ। ਪਰਮ ਦੀਆਂ ਸਾਰੀਆਂ ਰੀਲਾਂ ਤੇ ਫੋਟੋਆਂ ਇਹੀ ਸ਼ੂਟ ਕਰਦਾ ਸੀਗਾ। ਇਹਦੇ ਬਦਲੇ ਉਹ ਇਹਨੂੰ ਕਿਸੇ ਨਾ ਕਿਸੇ ਕੁੜੀ ਦੀ ਆਈਡੀ ਦੇ ਦਿੰਦੀ ਸੀ ਜਾਂ ਮਾੜੀ ਮੋਟੀ ਮਦਦ ਵੀ ਕਰ ਦਿੰਦੀ। ਉਹਨਾਂ ਦੋਹਾਂ ਦਾ ਆਪਸ ਵਿੱਚ ਗੁਪਤ ਸਹਿਚਾਰ ਸੀਗਾ। ਦੂਸਰਾ ਮੁੰਡਾ ਸੀ ਤਰਸੇਮ। ਥੋੜ੍ਹਾ ਬਹੁਤ ਗਾ ਲੈਂਦਾ ਸੀਗਾ, ਪਰ ਉਹਦੀ ਗਾਇਕੀ ਮੈਨੂੰ ਕਦੇ ਨਾ ਜਚੀ। ਉਹ ਜਦੋਂ ਗਾਉਂਦਾ ਲੱਗਦਾ ਤਾਂ ਮੇਰਾ ਦਿਲ ਕਰਦਾ ਜਾਂ ਤਾਂ ਉੱਠ ਕੇ ਚਲੀ ਜਾਵਾਂ ਜਾਂ ਕੰਨਾਂ 'ਤੇ ਹੱਥ ਧਰ ਲਵਾਂ। ਤਰਸੇਮ ਪੱਗ ਬੰਨ੍ਹਦਾ ਸੀ। ਤਰਸੇਮ ਜੱਸੜ ਵਰਗੀ ਪੱਗ ਬੰਨ੍ਹ ਕੇ ਐਵੇਂ ਫੀਲਿੰਗ ਚੱਕੀ ਫਿਰਦਾ ਸੀਗਾ। ਮਿਊਜ਼ਿਕ ਦੀ BA ਕਰਦਾ ਸੀਗਾ, ਪਰ ਉਹਦੇ ਮੂੰਹੋਂ ਕਦੇ ਸੁਣਿਆ ਵੀ ਨਹੀਂ ਸੀਗਾ ਤੇ ਨਾ ਲੱਗਦਾ ਵੀ ਸੀਗਾ ਕਿ ਉਹ ਰਿਆਜ਼ ਕਰਦਾ ਹੋਵੇਗਾ। ਅਕਸਰ ਹੀ ਇੱਕ ਗਾਣਾ ਗਾਉਂਦਾ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਹੀ ਉਮੀਦ ਨਹੀਂ ਸੀ। ਮੈਂ ਆਖਦੀ, ਭਰਾਵਾ ਤੇਰਾ ਗਾਣਾ ਸੁਣ ਕੇ ਤਾਂ ਸਰਦੂਲ ਸਾਹਿਬ ਦਾ ਗਾਣਾ ਵੀ ਸੋਹਣਾ ਲੱਗਣੋਂ ਹਟ ਗਿਆ ਏ। ਅਸੀਂ ਸਾਰੇ ਬਹੁਤ ਹੱਸਦੇ। ਦੀਪਾ ਉਹਦੀਆਂ ਨਕਲਾਂ ਲਾਉਣ ਲੱਗ ਜਾਂਦਾ ਸੀਗਾ। ਤੀਸਰਾ ਮੁੰਡਾ ਮੇਰੀ ਕਹਾਣੀ ਦਾ ਅਹਿਮ ਪਾਤਰ ਹੈ, ਜਿਸ ਦਾ ਨਾਮ ਗੁਰਿੰਦਰ ਹੈ। ਸਾਰੇ ਉਹਨੂੰ ਗੁਰੀ ਆਖ ਕੇ ਬੁਲਾਉਂਦੇ ਸੀ। 6 ਫੁੱਟ ਉੱਚਾ ਕੱਦ, ਮਜ਼ਬੂਤ ਡੀਨ ਡੌਲ ਜੋ ਉਹਨੇ ਜਿੰਮ ਅੰਦਰ ਮਿਹਨਤ ਕਰਕੇ ਬਣਾਈ ਸੀਗੀ। ਚੜ੍ਹੀਆਂ ਅੱਖਾਂ, ਕੁੰਡੀਆਂ ਮੁੱਛਾਂ ਤੇ ਦੋਹਾਂ ਬਾਹਾਂ 'ਤੇ ਅਲੱਗ-ਅਲੱਗ ਬਣਾਏ ਟੈਟੂ। ਸੱਜੇ ਡੌਲੇ 'ਤੇ ਇੱਕ ਦਹਾੜਦਾ ਸ਼ੇਰ ਤੇ ਖੱਬੀ ਬਾਂਹ 'ਤੇ ਇੱਕ ਪਟੇ ਵਰਗਾ ਟੈਟੂ ਸੀਗਾ। ਗੁਰੀ ਸਾਡੇ ਗਰੁੱਪ ਦਾ ਖਾਸ ਹਿੱਸਾ ਸੀ। ਗੁਰੀ ਨੇ ਮੇਰੀ ਕਹਾਣੀ ਨੂੰ ਉਹ ਮੋੜ ਦਿੱਤਾ ਜੋ ਮੈਂ ਕਦੇ ਭੁੱਲ ਨਹੀਂ ਸਕਦੀ। ਸ਼ਾਇਦ ਇਹ ਜ਼ਰੂਰੀ ਵੀ ਸੀਗਾ। ਸਾਡੇ ਨਾਲ ਜਦੋਂ ਕੋਈ ਮਾੜੀ ਘਟਨਾ ਵਾਪਰਦੀ ਹੈ ਤਾਂ ਅਸੀਂ ਉਸ ਸਮੇਂ ਰੋਂਦੇ ਬਹੁਤ ਹਾਂ, ਰੱਬ ਤੇ ਕਿਸਮਤ ਨੂੰ ਬਹੁਤ ਕੋਸਦੇ ਹਾਂ, ਪਰ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਇਹ ਸਭ ਘਟਨਾਵਾਂ ਸ਼ਾਇਦ ਜ਼ਰੂਰੀ ਸਨ। ਜ਼ਰੂਰੀ ਤਾਂ ਹੁੰਦੀਆਂ ਨੇ ਜੇ ਅਸੀਂ ਉਹਨਾਂ ਤੋਂ ਕੁਝ ਸਿੱਖ ਕੇ ਕੁਝ ਚੰਗਾ ਕਰ ਸਕੀਏ। ਨਵੀਂ ਜ਼ਿੰਦਗੀ ਨੂੰ ਜਿਵੇਂ ਕਿਵੇਂ ਚੱਲਦੀ ਰਹਿੰਦੀ ਹੈ। ਗੁਰੀ ਨੇ ਤਰਸੇਮ ਨੂੰ ਆਖ ਰੱਖਿਆ ਸੀਗਾ ਕਿ ਤੇਰੇ ਗਾਣੇ ਮੈਂ ਕਰਵਾਊਂਗਾ। ਉਹ ਤਾਂ ਹੀ ਗੁਰੀ ਦੇ ਮਗਰ ਮਗਰ ਫਿਰਦਾ ਰਹਿੰਦਾ ਸੀ। ਗੁਰੀ ਦੀ ਥਾਰ ਗੱਡੀ ਦਾ ਵੀ ਇਹਨਾਂ ਦੋਹਾਂ ਨੂੰ ਬਹੁਤ ਚਾਅ ਸੀਗਾ। ਗੁਰੀ ਪਹਿਲਾਂ ਮੈਨੂੰ ਕਦੇ ਵੀ ਇੰਨਾ ਚੰਗਾ ਨਹੀਂ ਸੀ ਲੱਗਿਆ। ਬੇਸ਼ੱਕ ਉਹ ਪਹਿਲੇ ਸਾਲ ਤੋਂ ਹੀ ਮੇਰੇ ਨੇੜੇ ਆਉਣਾ ਚਾਹੁੰਦਾ ਸੀਗਾ, ਪਰ ਮੈਂ ਕਦੇ ਕੋਈ ਗੱਲ ਨਾ ਕੀਤੀ। ਇੱਕ ਵਾਰ ਏਕਮ ਨੇ ਵੀ ਮੈਨੂੰ ਦੱਸਿਆ ਸੀ ਕਿ ਗੁਰੀ ਉਸ ਤੋਂ ਮੇਰੇ ਬਾਰੇ ਪੁੱਛਦਾ ਸੀਗਾ, ਪਰ ਏਕਮ ਤੋਂ ਆਪਣਾ ਕੰਮ ਲੈਣਾ ਇੰਨਾ ਸੌਖਾ ਕਿੱਥੇ ਸੀਗਾ। ਉਸ ਨੇ ਤਾਂ ਉਹਦੇ ਸੁਨੇਹਾ ਵੀ ਨਹੀਂ ਸੀ ਲਾਇਆ ਗਾ। ਮੈਨੂੰ ਪਤਾ ਸੀਗਾ ਗੁਰੀ ਇੱਕ ਨਾ ਇੱਕ ਦਿਨ ਮੈਨੂੰ ਪ੍ਰਪੋਜ਼ ਜ਼ਰੂਰ ਕਰੂਗਾ, ਪਰ ਮੈਂ ਹਾਲੇ ਉਹਨੂੰ ਥੋੜ੍ਹਾ ਪਰਖਣਾ ਚਾਹੁੰਦੀ ਸੀ। ਅਸੀਂ ਪੰਜੇ ਉਹਦੀ ਥਾਰ 'ਚ ਗੇੜੀਆਂ ਮਾਰਨ ਬਾਹਰ ਚਲੇ ਜਾਂਦੇ। ਮੈਂ ਖੱਬੀ ਸੀਟ 'ਤੇ ਬਹਿ ਜਾਂਦੀ ਤੇ ਉਹ ਤਿੰਨੋਂ ਪਿੱਛੇ ਬੈਠ ਜਾਂਦੇ। ਅਸੀਂ ਅੱਧੀ-ਅੱਧੀ ਰਾਤ ਤੱਕ ਬਾਹਰ ਘੁੰਮਦੇ ਰਹਿੰਦੇ, ਪਾਰਟੀਆਂ ਕਰਦੇ, ਬੀਅਰ ਪੀਂਦੇ, ਨਸ਼ੇ 'ਚ ਧੁੱਤ ਹੋ ਕੇ ਗਾਣੇ ਗਾਉਂਦੇ ਤੇ ਕਈ ਵਾਰ ਲੋਕਾਂ ਨੂੰ ਗਾਲ੍ਹਾਂ ਵੀ ਕੱਢ ਦਿੰਦੇ। ਗੁਰੀ ਦੇ ਹੁੰਦੇ ਕਿਸੇ ਤੋਂ ਡਰ ਨਾ ਲੱਗਦਾ। ਏਦਾਂ ਲੱਗਦਾ ਕਿ ਇਹ ਬੰਦਾ ਮੇਰੇ ਲਈ ਸਾਰੀ ਦੁਨੀਆ ਨਾਲ ਲੜ ਸਕਦਾ ਆ। ਇੱਕ ਵਾਰ ਦੀ ਗੱਲ ਹੈ, ਗਾਲਿਬ ਭਗਵਾਨ ਦਾਸ ਕੰਟੀਨ ਕੋਲ ਕਿਸੇ ਕੁੜੀ ਨਾਲ ਖੜ੍ਹਾ ਸੀਗਾ। ਉਹਨੂੰ ਦੇਖ ਕੇ ਮੈਨੂੰ ਅੱਗ ਲੱਗ ਗਈ। ਅਸੀਂ ਸਾਰੇ ਇਕੱਠੇ ਸੀ। ਦੀਪਾ ਬੋਲਿਆ, ਤੇਰੇ ਆਲੇ ਰਾਂਝੇ ਦੇ ਨਜ਼ਾਰੇ ਆ, ਸ਼ੇਰ ਸ਼ੂਰ ਜਿਹੇ ਸੁਣਾ ਕੇ ਕੁੜੀਆਂ ਫਸਾ ਲੈਂਦਾ ਆ। ਉਹਦੀ ਗੱਲ ਸੁਣ ਕੇ ਅੱਜ ਮੈਨੂੰ ਹਾਸਾ ਨਾ ਆਇਆ, ਸਗੋਂ ਉਹਨੇ ਮੱਚਦੀ 'ਤੇ ਤੇਲ ਪਾ ਦਿੱਤਾ ਸੀਗਾ। ਮੇਰਾ ਜੀਅ ਕਰਦਾ ਇਹਦੀ ਔਕਾਤ ਦੱਸਾਂ ਸਾਰਿਆਂ ਨੂੰ, ਬਣਿਆ ਫਿਰਦਾ ਵੱਡਾ ਸ਼ਰੀਫ। ਮੈਂ ਗੁਰੀ ਵੱਲ ਦੇਖਦੀ ਨੇ ਕਿਹਾ। ਉਹ ਵੀ ਮੇਰੀ ਗੱਲ ਫੜ ਗਿਆ ਸੀਗਾ। ਦੇਖਦੀ ਕੀ ਏਂ, ਦੱਸ ਦਿਆਂ ਜਾ ਕੇ। ਗੁਰੀ ਦੀ ਇੰਨੀ ਗੱਲ ਕਾਫੀ ਸੀਗੀ। ਮੈਂ ਆਪਦੀ ਕਿੱਟ ਦੀਪੇ ਵੱਲ ਸੁੱਟ ਦਿੱਤੀ ਸੀ। ਉਹਦਾ ਧਿਆਨ ਨਾ ਹੋਣ ਕਰਕੇ ਕਿੱਟ ਥੱਲੇ ਡਿੱਗ ਪਈ ਸੀਗੀ ਤੇ ਮੈਂ ਗਾਲਿਬ ਵੱਲ ਵਧਣ ਲੱਗੀ ਸੀ। ਮੈਨੂੰ ਜਾਂਦੀ ਨੂੰ ਦੇਖ ਕੇ ਗੁਰੀ ਵੀ ਮੇਰੇ ਨਾਲ ਹੀ ਹੋ ਤੁਰਿਆ ਸੀਗਾ। ਗਾਲਿਬ ਨੇ ਟੇਢੀ ਅੱਖ ਨਾਲ ਮੈਨੂੰ ਆਉਂਦੀ ਨੂੰ ਦੇਖ ਲਿਆ ਸੀਗਾ। ਉਹ ਉੱਥੋਂ ਤੁਰਨ ਹੀ ਲੱਗਿਆ ਸੀ ਕਿ ਮੈਂ ਪਹੁੰਚ ਗਈ। ਫਸਾ ਲਈ ਨਵੀਂ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ, ਹੈਂ? ਗਾਲਿਬ ਕੁਝ ਬੋਲਣਾ ਚਾਹੁੰਦਾ ਸੀਗਾ, ਪਰ ਗੁਰੀ ਨੂੰ ਦੇਖ ਕੇ ਅੰਦਰੋਂ ਅੰਦਰੀ ਵਿਹੁ ਜਿਹੀ ਘੋਲ ਕੇ ਚੁੱਪ ਕਰ ਗਿਆ ਸੀਗਾ। ਭੈਣੇ ਨਾ ਫਸ ਇਹਦੇ ਚੱਕਰਾਂ 'ਚ, ਪਹਿਲਾਂ ਮੈਨੂੰ ਉਤਾਰ ਤਾ ਇਹਨੇ, ਆਖਿਆ ਕਰੇ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹਿਣਾ ਆ, ਬਾਅਦ 'ਚ ਵਿਆਹ ਕਰਾਉਣ ਤੋਂ ਹੀ ਮੁੱਕਰ ਗਿਆ। ਮੈਂ ਪੈਰੀਂ ਚੁੰਨੀ ਵੀ ਧਰੀ, ਪਰ ਇਹਨੇ ਧੱਕੇ ਮਾਰ ਕੇ ਸੁੱਟਤਾ ਮੈਨੂੰ। ਮੇਰੀਆਂ ਖਰੀਆਂ ਖਰੀਆਂ ਸੁਣ ਕੇ ਗਾਲਿਬ ਨੇ ਕੁੜੀ ਨੂੰ ਉੱਥੋਂ ਜਾਣ ਲਈ ਕਿਹਾ ਤੇ ਉਹ ਤੁਰ ਪਏ। ਕੱਲੀਆਂ ਗੱਲਾਂ ਆਲਾ ਹੀ ਹੈ ਇਹ, ਵਿਆਹ ਵਿਊਹ ਤੇਰੇ ਨਾਲ ਵੀ ਨਹੀਂ ਕਰਾਉਣਾ ਇਹਨੇ। ਗਾਲਿਬ ਦੇ ਪਿੱਛੋਂ ਤੁਰਦੇ ਦੇ ਮੈਂ ਆਪਦੀਆਂ ਗੱਲਾਂ ਡਾਂਗ ਵਾਂਗ ਵਗਾ ਕੇ ਮਾਰੀਆਂ ਸੀਗੀਆਂ। ਆਸ-ਪਾਸ ਇਕੱਠ ਹੋ ਗਿਆ ਸੀ। ਗਾਲਿਬ ਦੇ ਚਿਹਰੇ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਬਹੁਤ ਸ਼ਰਮਿੰਦਾ ਹੋਇਆ ਏ। ਮੈਂ ਸੋਚਿਆ ਸੀਗਾ ਕੁੜੀ ਕੁਝ ਬੋਲੂ, ਪਰ ਸ਼ਾਇਦ ਗਾਲਿਬ ਨੇ ਮੇਰੇ ਬਾਰੇ ਪਹਿਲਾਂ ਹੀ ਸਭ ਕੁਝ ਦੱਸ ਰੱਖਿਆ ਸੀ। ਉਹ ਬਹੁਤ ਚਲਾਕ ਸੀਗਾ। ਮੈਂ ਚੀਖ-ਚੀਖ ਕੇ ਸਾਰੀਆਂ ਗੱਲਾਂ ਆਖੀਆਂ। ਬੋਲਦੀ-ਬੋਲਦੀ ਮੈਂ ਰੋਣ ਵੀ ਲੱਗ ਪਈ। ਗੁਰੀ ਨੇ ਮੇਰੇ ਮੋਢੇ 'ਤੇ ਹੱਥ ਧਰਿਆ, ਮੈਨੂੰ ਪਾਸੇ ਲੈ ਗਿਆ ਸੀਗਾ। ਅੱਜ ਏਦਾਂ ਲੱਗ ਰਿਹਾ ਸੀਗਾ ਜਿਵੇਂ ਮੇਰੇ ਸੀਨੇ ਤੋਂ ਕੋਈ ਬੋਝ ਹਟ ਗਿਆ ਹੋਵੇ। ਗੁਰੀ ਮੈਨੂੰ ਨਲਾਇਕ ਚੌਂਕ ਵੱਲ ਲੈ ਗਿਆ ਸੀਗਾ। ਅਸੀਂ ਅੱਗੇ ਗੁਰੂ ਗ੍ਰੰਥ ਸਾਹਿਬ ਭਵਨ ਕੋਲ ਜਾ ਕੇ ਬੈਠ ਗਏ। ਮੈਂ ਰੋ ਵੀ ਰਹੀ ਸੀ ਤੇ ਹੱਸ ਵੀ ਰਹੀ ਸੀਗੀ। ਗਾਲਿਬ ਸਾਹਮਣੇ ਇੰਨਾ ਬੋਲਣ ਦੀ ਹਿੰਮਤ ਗੁਰੀ ਕਰਕੇ ਆਈ ਸੀ। ਉਸ ਦਿਨ ਮੇਰਾ ਯਕੀਨ ਹੋਰ ਪੱਕਾ ਹੋ ਗਿਆ, ਇਹ ਬੰਦਾ ਮੇਰੇ ਲਈ ਕੁਝ ਵੀ ਕਰ ਸਕਦਾ ਹੈ। ਗੁਰੀ ਦੇ ਪਾਪਾ ਕੋਲ ਮੋਗੇ ਖੁੱਲ੍ਹੀ ਜ਼ਮੀਨ ਜਾਇਦਾਦ ਸੀ। ਉਹ ਸੀਰੀ ਪਾਲੀਆਂ ਤੋਂ ਖੇਤੀ ਕਰਵਾਉਂਦੇ ਤੇ ਗੁਰੀ ਇੱਥੇ ਪੂਰੀ ਐਸ਼ ਕਰਦਾ। ਗੁਰੀ ਦੀ ਸਿਹਤ ਦੇਖ ਕੇ ਉਹਦੇ ਮਾਂ-ਪਿਓ ਬਹੁਤ ਖੁਸ਼ ਹੁੰਦੇ। ਉਹਨਾਂ ਨੂੰ ਇਸੇ ਗੱਲ ਦਾ ਚਾਅ ਬਥੇਰਾ ਸੀ ਕਿ ਸਾਡਾ ਮੁੰਡਾ ਨਸ਼ੇ ਨਹੀਂ ਕਰਦਾ ਗਾ, ਪਰ ਸੱਚਾਈ ਕੁਝ ਹੋਰ ਸੀਗੀ। ਅਸੀਂ ਆਪਣੇ ਗਰੁੱਪ ਦਾ ਨਾਮ ਥਾਰ ਗਰੁੱਪ ਰੱਖਿਆ ਸੀਗਾ। ਗੁਰੀ ਦੀ ਥਾਰ ਸਾਨੂੰ ਸਾਰਿਆਂ ਨੂੰ ਬਹੁਤ ਪਸੰਦ ਸੀ। ਮੈਂ ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਦੀ-ਪੜ੍ਹਦੀ ਗੇੜੀਆਂ ਮਾਰਨ ਲੱਗ ਗਈ ਸੀ। ਮੇਰੇ ਜਨਮ ਦਿਨ 'ਤੇ ਇਹਨਾਂ ਨੇ ਇੱਕ ਪਾਰਟੀ ਪਲੈਨ ਕੀਤੀ। ਪਾਰਟੀ ਦੀ ਜਗ੍ਹਾ ਗੁਰੀ ਦੀ ਕੋਠੀ ਸੀ। ਗੁਰੀ ਯੂਨੀ ਦੇ ਬਾਹਰ ਸ਼ੇਖੂਪੁਰ ਵੱਲ ਇੱਕ ਕਿਰਾਏ ਦੀ ਕੋਠੀ 'ਤੇ ਰਹਿੰਦਾ ਸੀਗਾ। ਦੀਪਾ ਤੇ ਤਰਸੇਮ ਉਂਝ ਤਾਂ ਹੋਸਟਲ ਵਿੱਚ ਰਹਿੰਦੇ ਸੀ, ਪਰ ਜ਼ਿਆਦਾਤਰ ਉਹ ਗੁਰੀ ਕੋਲ ਹੀ ਰਹਿੰਦੇ ਸਨ। ਕੋਠੀ ਬਹੁਤ ਸੋਹਣੀ ਸੀਗੀ, ਪਰ ਇਹਨਾਂ ਮਲੰਗਾਂ ਨੇ ਗੰਦ ਪਾ ਰੱਖਿਆ ਸੀ। ਤਕਰੀਬਨ ਸ਼ਾਮ 7 ਵਜੇ ਸੀਗੇ। ਸਾਰੇ ਪਹੁੰਚ ਚੁੱਕੇ ਸੀ। ਸੂਰਜ ਢਲਣ ਨਾਲ ਹੀ ਲਾਈਟਾਂ ਜਗ ਚੁੱਕੀਆਂ ਸੀ। ਦੀਪਾ ਫਰਿੱਜ ਵਿੱਚੋਂ ਬੀਅਰ ਕੱਢ ਕੇ ਲੈ ਆਇਆ।
ਬਾਕੀ ਵੀ ਸਾਰਾ ਸਮਾਨ ਲਿਆਂਦਾ ਪਿਆ ਸੀ। ਗੁਰੀ ਕਹਿੰਦਾ, ਪਹਿਲਾਂ ਕੇਕ ਕੱਟਣ ਜੋਗੇ ਹੋ ਜਾਓ, ਫਿਰ ਕੱਟਿਓ। ਅਸੀਂ ਇੱਕ ਇੱਕ ਬੀਅਰ ਖੋਲ੍ਹ ਲਈ ਤੇ ਪੀਣ ਲੱਗੇ। ਗੁਰੀ ਦਾ ਚਿਹਰਾ ਕੁਝ ਬਦਲਿਆ ਲੱਗ ਰਿਹਾ ਸੀ। ਮੈਂ ਉਹਨੂੰ ਪੁੱਛਿਆ, ਤੂੰ ਪਹਿਲਾਂ ਸੈੱਟ ਹੋ ਗਿਆ ਕਿ? ਉਹਨੇ ਹੱਥ ਨਾਲ ਆਪਣਾ ਨੱਕ ਰਗੜਿਆ ਤੇ ਨਾਂਹ ਨੁੱਕਰ ਕੀਤੀ ਸੀ। ਮੈਨੂੰ ਕੁਝ ਅਜੀਬ ਜਿਹਾ ਲੱਗਿਆ। ਉਹਨੇ ਬੀਅਰ ਖੋਲ੍ਹੀ, ਪੀਣ ਲੱਗ ਗਿਆ। ਇੱਕ ਇੱਕ ਬੀਅਰ ਦੇ ਸਰੂਰ 'ਚ ਹੋ ਕੇ ਅਸੀਂ ਕੇਕ ਕੱਟਣ ਦੀਆਂ ਤਿਆਰੀਆਂ ਕਰਨ ਲੱਗੇ। ਦੀਪੇ ਨੇ ਕਮਰੇ 'ਚ ਪਏ ਬੂਫਰਾਂ ਦੀ ਸਵਿੱਚ ਛੱਡੀ ਤੇ ਦਲਜੀਤ ਦਾ ਗਾਣਾ ਲਗਾ ਦਿੱਤਾ, ਹਾਏ ਨੀ ਤੇਰੇ ਹੈਪੀ ਬਰਥਡੇ ਤੇ। ਸਾਰੇ ਝੂਮ ਰਹੇ ਸੀ ਤੇ ਉੱਚੀ ਉੱਚੀ ਦਲਜੀਤ ਦੇ ਨਾਲ ਗਾ ਰਹੇ ਸੀਗੇ। ਪਹਿਲਾਂ ਮੋਮਬੱਤੀਆਂ ਨੂੰ ਜਲਾਇਆ ਗਿਆ ਤੇ ਫਿਰ ਉਹਨਾਂ ਨੂੰ ਇੱਕ ਲੰਮੀ ਫੂਕ ਨਾਲ ਬੁਝਾਇਆ ਗਿਆ। ਮੋਮਬੱਤੀਆਂ ਤੜਪਦੀਆਂ ਬੁਝ ਗਈਆਂ ਤੇ ਆਪਣੇ ਆਸ-ਪਾਸ ਧੂੰਆਂ ਬਖੇਰਨ ਲੱਗੀਆਂ। ਇੱਥੇ ਸਭ ਨਾਲ ਇਸੇ ਤਰ੍ਹਾਂ ਹੀ ਤਾਂ ਹੁੰਦਾ ਹੈ ਨਾ। ਕੰਮ ਲਓ ਤੇ ਫਿਰ ਸੁੱਟ ਦਿਓ ਕੂੜੇਦਾਨ ਵਿੱਚ ਹੀ। ਇਹਨਾਂ ਮੋਮਬੱਤੀਆਂ ਨੂੰ ਜਿਵੇਂ ਸੁੱਟਿਆ ਗਿਆ। ਸ਼ਾਇਦ ਇਹੀ ਸੱਚਾਈ ਹੈ। ਸਭ ਕਿਸੇ ਖਾਸ ਮਕਸਦ ਲਈ ਹੀ ਬਣੇ ਹੁੰਦੇ ਨੇ, ਪਰ ਜਦੋਂ ਉਹ ਪੂਰਾ ਹੋ ਜਾਵੇ ਤਾਂ ਸਾਨੂੰ ਬੁਝਣਾ ਹੀ ਪੈਂਦਾ ਆ। ਕੇਕ ਕੱਟਿਆ ਗਿਆ। ਸਭ ਨੇ ਮੈਨੂੰ ਕੇਕ ਖਵਾਇਆ ਤੇ ਕੇਕ ਨਾਲ ਮੇਰਾ ਮੂੰਹ ਵੀ ਲਬੇੜ ਦਿੱਤਾ। ਬੀਅਰ ਦਾ ਸਰੂਰ ਸਿਰ ਹਿਲਾ ਰਿਹਾ ਸੀਗਾ। ਪਲਕਾਂ ਰਤਾ ਥੱਲੇ ਆ ਗਈਆਂ ਸਨ। ਜ਼ੁਬਾਨ ਆਪਣੀ ਤਰਤੀਬ ਭੁੱਲ ਚੁੱਕੀ ਸੀ। ਇੱਕ ਇੱਕ ਬੀਅਰ ਹੋਰ ਖੋਲ੍ਹੀ ਗਈ। ਕੇਕ ਸਾਈਡ 'ਤੇ ਰੱਖ ਦਿੱਤਾ ਗਿਆ, ਕਿਉਂਕਿ ਉਹਨੂੰ ਖਾ ਕੇ ਬੀਅਰ ਦਾ ਸਵਾਦ ਨਹੀਂ ਸੀ ਆਉਣਾਗਾ। ਸਾਰੇ ਨੱਚਣ ਲੱਗੇ। ਗਾਣੇ ਬਦਲੇ ਗਏ ਸੀ। ਨੱਚਣ ਨਾਲ ਨਸ਼ਾ ਹੋਰ ਗਹਿਰਾ ਹੋ ਗਿਆ। ਪੈਰ ਥਿੜਕਣ ਲੱਗੇ। ਤਕਰੀਬਨ ਇੱਕ ਘੰਟਾ ਅਸੀਂ ਨੱਚਦੇ ਰਹੇ। ਸਾਰਿਆਂ ਨੇ ਮੈਨੂੰ ਗਿਫਟ ਦਿੱਤੇ ਤੇ ਗੁਰੀ ਨੇ ਮੈਨੂੰ ਇੱਕ ਡਰੈਸ ਗਿਫਟ ਕੀਤੀ ਸੀ। ਨੱਚਣ ਕਰਕੇ ਸਭ ਥੱਕ ਗਏ ਤੇ ਬੈਠ ਕੇ ਹੋਰ ਪੀਣ ਲੱਗੇ। ਗੱਲਾਂ ਚੱਲਦੀਆਂ ਰਹੀਆਂ। ਦੀਪਾ ਜੂਨੀ ਦੀਆਂ ਕੁੜੀਆਂ ਦੇ ਕਿੱਸੇ ਸੁਣਾਉਂਦਾ ਰਿਹਾ। ਉਹਨੇ ਗੁਰੀ ਦੇ ਕਮਰੇ 'ਚੋਂ ਇੱਕ ਚਿੱਟੇ ਰੰਗ ਦਾ ਪਰਨਾ ਚੁੱਕ ਲਿਆਂਦਾ ਤੇ ਚੁੰਨੀ ਵਾਂਗ ਲੈ ਕੇ ਕੁੜੀ ਬਣਨ ਦਾ ਨਾਟਕ ਕਰਨ ਲੱਗਿਆ। ਹਾਸਾ ਸਾਰੀ ਕੋਠੀ ਵਿੱਚ ਫੈਲ ਗਿਆ ਸੀ। ਅਸੀਂ ਸਾਰੇ ਹਾਸੇ ਨਾਲ ਲੋਟ-ਪੋਟ ਹੋ ਰਹੇ ਸੀਗੇ। ਮੇਰੇ ਕੋਲ ਗੁਰੀ ਬੈਠਾ ਸੀ। ਮੈਂ ਪੂਰੇ ਉਹਦੇ ਉੱਪਰ ਝੁਕੀ ਹੋਈ ਸੀ ਤੇ ਵਾਰ-ਵਾਰ ਆਪਣਾ ਸਿਰ ਉਹਦੇ ਮੋਢੇ 'ਤੇ ਧਰ ਦਿੰਦੀ ਸੀ। ਉਹਨੇ ਵੀ ਆਪਣੀ ਬਾਂਹ ਮੇਰੇ ਮੋਢੇ ਉੱਤੋਂ ਦੀ ਵਲਗਣ ਰੱਖੀ ਸੀਗੀ। ਮੈਂ ਤੇ ਗੁਰੀ ਆਪਣੇ ਵਿਚਾਲੇ ਕੁਝ ਵੱਖਰਾ ਮਹਿਸੂਸ ਕਰ ਰਹੇ ਸੀ। ਮੈਂ ਉਹਦੇ ਵੱਲ ਖਿੱਚੀ ਜਾ ਰਹੀ ਸੀ। ਰਾਤ ਹੋਈ, ਰੋਟੀਆਂ ਪਈਆਂ ਰਹੀਆਂ, ਪਰ ਚਿਕਨ ਦੀ ਬੋਟੀ-ਬੋਟੀ ਖਾ ਲਈ ਸੀਗੀ। ਗੁਰੀ ਨੇ ਰਮਜ਼ ਨਾਲ ਦੀਪੇ ਤੇ ਤਰਸੇਮ ਨੂੰ ਇੱਕ ਕਮਰੇ ਵਿੱਚ ਸੌਣ ਲਈ ਕਿਹਾ। ਪਰਮ ਨਸ਼ੇ ਵਿੱਚ ਧੁੱਤ ਸੀਗੀ। ਉਹਦੇ ਪੈਰ ਥਿੜਕ ਰਹੇ ਸੀ। ਤਰਸੇਮ ਨੇ ਉਹਨੂੰ ਸੰਭਾਲ ਲਿਆ ਤੇ ਉਹ ਪਰਮ ਨੂੰ ਵੀ ਆਪਣੇ ਨਾਲ ਲੈ ਗਏ ਸੀਗੇ। ਮੈਂ ਤੇ ਗੁਰੀ ਦੂਸਰੇ ਕਮਰੇ ਵਿੱਚ ਚਲੇ ਗਏ। ਕਮਰੇ ਦਾ ਦਰਵਾਜ਼ਾ ਬੰਦ ਕਰਦਿਆਂ ਗੁਰੀ ਮੇਰੇ ਵੱਲ ਵਧਿਆ। ਮੈਂ ਉਹਨੂੰ ਆਪਣੇ ਹੱਥ ਨਾਲ ਰੋਕਦਿਆਂ ਕਿਹਾ, ਵਿਆਹ ਕਰਵਾਏਂਗਾ ਜਾਂ ਗਾਲਿਬ ਵਾਂਗ ਕਰਨੀ ਹੈ? ਭਾਵੇਂ ਕੱਲ੍ਹ ਕਰਵਾ ਲੈ। ਗੁਰੀ ਨੇ ਕਹਿ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਗੁਰੀ ਦੂਸਰਾ ਮੁੰਡਾ ਸੀ ਜਿਸ 'ਤੇ ਮੈਂ ਭਰੋਸਾ ਕੀਤਾ ਸੀ। ਮੈਨੂੰ ਯਕੀਨ ਸੀ ਗੁਰੀ ਮੈਨੂੰ ਧੋਖਾ ਨਹੀਂ ਦਿੰਦਾ। ਗੁਰੀ ਨੂੰ ਮੈਂ ਆਪਣਾ ਸਭ ਕੁਝ ਮੰਨ ਲਿਆ ਤੇ ਆਪਣਾ ਆਪ ਉਹਦੇ ਕੁਰਬਾਨ ਕਰ ਦਿੱਤਾ ਸੀ। ਅਗਲੀ ਸਵੇਰ ਮੈਂ ਤਕਰੀਬਨ 7 ਵਜੇ ਉੱਠੀ। ਰਾਤ ਦੀ ਪੀਤੀ ਨੇ ਸਿਰ ਫੜ ਰੱਖਿਆ ਸੀਗਾ। ਗੁਰੀ ਹਾਲੇ ਸੌਂ ਰਿਹਾ ਸੀ। ਮੈਨੂੰ ਸੁੱਤੇ ਪਏ ਗੁਰੀ 'ਤੇ ਬਹੁਤ ਪਿਆਰ ਆ ਰਿਹਾ ਸੀਗਾ। ਮੈਨੂੰ ਪਤਾ ਸੀ ਗੁਰੀ ਅਜੇ ਨਹੀਂ ਉੱਠੇਗਾ, ਉਹਨੂੰ ਲੇਟ ਉੱਠਣ ਦੀ ਬਿਮਾਰੀ ਸੀਗੀ, ਇਸੇ ਲਈ ਉਹਦੇ ਲੈਕਚਰ ਸ਼ਾਰਟ ਹੋ ਜਾਂਦੇ ਸੀਗੇ। ਸ਼ੁਰੂ ਵਿੱਚ ਮੈਨੂੰ ਲੱਗਦਾ ਸੀਗਾ ਕਿ ਉਹ ਆਲਸੀ ਹੈ, ਪਰ ਇੱਦਾਂ ਨਹੀਂ ਸੀਗਾ, ਗੱਲ ਕੋਈ ਹੋਰ ਸੀ। ਦੀਪਾ, ਪਰਮ ਤੇ ਤਰਸੇਮ ਜਾ ਚੁੱਕੇ ਸੀ। ਗੁਰੀ ਨੂੰ ਬਿਨਾਂ ਦੱਸੇ ਜਾਣਾ ਮੈਨੂੰ ਠੀਕ ਨਹੀਂ ਸੀ ਲੱਗ ਰਿਹਾ। ਮੈਂ ਉੱਠ ਕੇ ਚਾਹ ਬਣਾਈ। ਇਹ ਪਹਿਲੀ ਵਾਰ ਹੋਇਆ ਸੀਗਾ ਕਿ ਮੈਂ ਉਹਦੀ ਕੋਠੀ ਆਈ ਸੀ, ਨਹੀਂ ਤਾਂ ਇੱਕ ਦੋ ਵਾਰ ਬਾਹਰੋਂ ਹੀ ਮੁੜ ਗਈ ਸੀਗੀ।
ਕਈ ਵਾਰ ਜਦ ਘੁੰਮਦੇ ਘੁੰਮਦੇ ਉਹ ਆਪਣੀ ਕੋਈ ਚੀਜ਼ ਕੋਠੀ ਭੁੱਲ ਜਾਂਦਾ ਤਾਂ ਗੱਡੀ ਕੋਠੀ ਵੱਲ ਮੋੜ ਲੈਂਦਾ ਸੀ। ਚਾਹ ਪੀ ਕੇ ਮੈਂ ਹੋਸਟਲ ਆ ਗਈ। ਏਕਮ ਕਲਾਸ ਲਈ ਤਿਆਰ ਹੋ ਰਹੀ ਸੀਗੀ। ਮੇਰੇ ਵੱਲ ਦੇਖ ਕੇ ਉਹ ਕੁਝ ਨਾ ਬੋਲੀ। ਉਹ ਗੁੱਸੇ ਵਿੱਚ ਸੀਗੀ ਕਿਉਂਕਿ ਪਿਛਲੀ ਰਾਤ ਮੈਂ ਉਹਦਾ ਫੋਨ ਨਹੀਂ ਸੀ ਚੱਕਿਆ। ਏਕਮ ਹੁਣ ਮੇਰੇ ਤੋਂ ਕੋਈ ਉਮੀਦ ਨਹੀਂ ਸੀ ਰੱਖਦੀ। ਉਹਦੀ ਨਜ਼ਰ ਵਿੱਚ ਮੈਂ ਵਿਗੜ ਚੁੱਕੀ ਸੀਗੀ। ਮੇਰਾ ਕੋਈ ਸੁਪਨਾ ਨਹੀਂ ਸੀਗਾ। ਹੁਣ ਉਹਦੀ ਨਜ਼ਰ 'ਚ ਮੈਂ ਉਹ ਕੀਰਤ ਨਹੀਂ ਸੀਗੀ, ਆਪਣਾ ਤੇ ਆਪਣੇ ਬਾਪ ਦਾ ਸੁਪਨਾ ਲੈ ਕੇ ਯੂਨੀ ਆਈ ਸੀ ਜੋ। ਹੁਣ ਮੈਂ ਉਹਦੀ ਨਜ਼ਰ 'ਚ ਇੱਕ ਅਯਾਸ਼ ਕੁੜੀ ਬਣ ਚੁੱਕੀ ਸੀਗੀ, ਜਿਹੜੀ ਇੱਕ ਸਰਕਾਰੀ ਮਾਸਟਰ ਦੀ ਜ਼ਮੀਨ ਦੀ ਇਕਲੌਤੀ ਮਾਲਕ ਸੀਗੀ, ਜਿਹੜੀ ਮੁੰਡਿਆਂ ਨਾਲ ਗੱਡੀਆਂ ਵਿੱਚ ਘੁੰਮਦੀ ਤੇ ਉਹਨਾਂ ਨਾਲ ਰਾਤਾਂ ਬਿਤਾਉਂਦੀ ਸੀਗੀ। ਅਕਸਰ ਸਾਡੇ ਦੋਸਤ ਸਾਡੇ ਤੋਂ ਪਾਸਾ ਵੱਟ ਜਾਂਦੇ ਨੇ। ਪਹਿਲੀ ਗੱਲ ਤੇ ਕੋਈ ਦੋਸਤੀ ਨਿਭਾਉਂਦਾ ਹੀ ਨਹੀਂਗਾ, ਪਰ ਜੇ ਕੋਈ ਇੱਕ ਅੱਧਾ ਹੁੰਦਾ ਵੀ ਹੈ ਤਾਂ ਅਸੀਂ ਉਹਦੀ ਸੁਣਦੇ ਨਹੀਂਗੇ। ਫਿਰ ਅਗਲਾ ਕੰਨੀਂ ਕਤਰਾਉਣ ਲੱਗ ਜਾਂਦਾ ਆ। ਅਗਲਾ ਵੀ ਸੋਚਦਾ ਹੈ, ਡਿੱਗੂ ਖੂਹ 'ਚ ਤੇ ਮੈਂ ਕੀ ਲੈਣਾ ਆ। BA ਦੇ ਅਖੀਰਲੇ ਸਾਲ ਦੇ ਪੇਪਰਾਂ ਦੀ ਤਿਆਰੀ ਮੈਂ ਸਿਰਫ 10 ਦਿਨਾਂ ਵਿੱਚ ਕੀਤੀ। ਮੇਰੇ ਪੇਪਰ ਠੀਕ ਠਾਕ ਹੋ ਗਏ ਸੀਗੇ। ਮੈਨੂੰ ਯਕੀਨ ਸੀਗਾ ਕਿ ਮੈਂ ਪਾਸ ਹੋ ਜਾਵਾਂਗੀ। ਪੇਪਰਾਂ ਤੋਂ ਬਾਅਦ ਸਾਰੀਆਂ ਫਿਕਰਾਂ ਮੁੱਕ ਗਈਆਂ, ਸਿਵਾਏ ਇੱਕ ਫਿਕਰ ਦੇ। ਉਹ ਫਿਕਰ ਸੀ ਘਰ ਜਾਣ ਦੀ। ਮੈਂ ਆਨੇ ਬਹਾਨੇ ਲਗਾ ਕੇ ਘਰੋਂ 15 ਕੁ ਦਿਨ ਦੀ ਮੋਹਲਤ ਲੈ ਲਈ ਸੀਗੀ। ਘਰ ਦੇ ਮੈਨੂੰ ਖੁੱਲ੍ਹਾ ਖਰਚਾ ਭੇਜਦੇ ਸੀ। ਕਦੇ ਕਿਸੇ ਮੁੰਡੇ ਦੇ ਪੈਸਿਆਂ 'ਤੇ ਅੱਖ ਨਾ ਰੱਖੀ। ਜ਼ਿਆਦਾਤਰ ਪਾਰਟੀਆਂ ਦਾ ਖਰਚਾ ਮੈਂ ਤੇ ਗੁਰੀ ਕਰਦੇ ਸੀ। ਗੁਰੀ ਨਾਲ ਰਾਤ ਬਿਤਾਉਣ ਤੋਂ ਬਾਅਦ ਮੈਨੂੰ ਹਰ ਤੀਜੇ ਦਿਨ ਉਹਦੇ ਪਿਆਰ ਦਾ ਤਈਆ ਤਾਪ ਚੜ੍ਹਿਆ ਰਹਿੰਦਾ ਸੀਗਾ। ਸਾਡੇ ਦਿਨ ਤੇ ਰਾਤਾਂ ਸਾਂਝੀਆਂ ਹੋ ਗਈਆਂ ਸੀ। ਅਸੀਂ ਦਿਨ ਰਾਤ ਇੱਕ ਦੂਜੇ ਦੇ ਨਸ਼ੇ 'ਚ ਡੁੱਬੇ ਰਹਿੰਦੇ। ਗਾਲਬ ਦੀ ਯਾਦ ਕਦੇ ਮੇਰੇ ਜ਼ਿਹਨ ਦੇ ਆਸ-ਪਾਸ ਵੀ ਨਾ ਭਟਕੀ। ਉਹ ਕਦੇ ਮਿਲ ਵੀ ਜਾਂਦਾ ਤਾਂ ਮੈਂ ਪੂਰੀ ਤਰ੍ਹਾਂ ਅਣਦੇਖਿਆ ਕਰ ਦਿੰਦੀ ਸੀ। ਮੈਂ ਜਦੋਂ ਵੀ ਪਿਆਰ 'ਚ ਪਈ ਤਾਂ ਪੂਰੀ ਤਰ੍ਹਾਂ ਅੰਨ੍ਹੀ ਹੋ ਕੇ ਪਈ। ਜ਼ਿੰਦਗੀ ਨੂੰ ਬੈਲੈਂਸ ਨਹੀਂ ਕਰ ਸਕੀਗੀ। ਗਾਲਬ ਸੀਗਾ ਤਾਂ ਬਸ ਗਾਲਬ ਹੀ ਸੀ, ਹੁਣ ਗੁਰੀ ਹੈ ਤਾਂ ਬਸ ਗੁਰੀ ਹੀ ਹੈ। ਇਸ ਤੋਂ ਬਿਨਾਂ ਦੁਨੀਆ ਮੇਰੇ ਲਈ ਕੋਈ ਮਾਇਨੇ ਨਹੀਂ ਸੀ ਰੱਖਦੀ। ਪੜ੍ਹਾਈ ਤਾਂ ਬਿਲਕੁਲ ਵੀ ਛੁੱਟ ਗਈ ਸੀਗੀ। ਪਾਪਾ ਨੇ ਮੈਨੂੰ ਦਿੱਲੀ ਜਾ ਕੇ UPSC ਤਿਆਰੀ ਕਰਨ ਲਈ ਕਿਹਾ, ਪਰ ਮੈਂ ਯੂਨੀ ਹੀ ਰਹਿਣਾ ਚਾਹੁੰਦੀ ਸੀ। ਇੱਥੇ ਹੀ ਅੱਗੇ ਪੜ੍ਹਨਾ ਚਾਹੁੰਦੀ ਸੀਗੀ ਤਾਂ ਜੋ ਗੁਰੀ ਦੇ ਕੋਲ ਰਹਿ ਸਕਾਂ। ਮੈਂ ਪਾਪਾ ਨੂੰ ਦਿੱਲੀ ਜਾਣ ਲਈ ਮਨ੍ਹਾ ਕਰ ਦਿੱਤਾ ਸੀ। ਪਾਪਾ ਚੰਗੀ ਤਰ੍ਹਾਂ ਸਮਝ ਗਏ ਸੀ ਕਿ ਮੈਂ ਕਿਸ ਰਾਹ 'ਤੇ ਤੁਰ ਰਹੀ ਹਾਂ। ਉਹਨਾਂ ਨੇ ਸਾਰੀ ਗੱਲ ਮੇਰੀ ਮਾਂ ਨਾਲ ਸਾਂਝੀ ਕੀਤੀ ਤਾਂ ਮਾਂ ਨੇ ਪਾਪਾ ਨੂੰ ਮੇਰਾ ਵਿਆਹ ਕਰਨ ਲਈ ਜ਼ੋਰ ਪਾਇਆ। ਪਾਪਾ ਤਾਂ ਚਾਹੁੰਦੇ ਸੀ ਕਿ ਮੈਂ ਤਿਆਰੀ ਕਰਕੇ ਕੋਈ ਨੌਕਰੀ ਕਰਨ ਲੱਗ ਜਾਵਾਂ, ਪਰ ਮੇਰੀ ਬਦਲੀ ਹੋਈ ਚਾਲ ਦੇਖ ਕੇ ਪਾਪਾ ਨੇ ਆਪਣੀ ਜ਼ਿੱਦ ਛੱਡ ਦਿੱਤੀ ਤੇ ਮਾਂ ਦੀ ਗੱਲ ਮੰਨ ਲਈ ਸੀਗੀ। ਉਹਨਾਂ ਮੇਰੇ ਤੋਂ ਪੁੱਛਿਆ ਕਿ ਅਗਰ ਤੇਰੀ ਨਿਗਾਹ 'ਚ ਕੋਈ ਮੁੰਡਾ ਹੈ ਤਾਂ ਆਪਾਂ ਉਹਨਾਂ ਨਾਲ ਗੱਲ ਕਰ ਲਾਂਗੇ, ਪਰ ਮੈਂ ਮਨ੍ਹਾ ਕਰ ਦਿੱਤਾ ਕਿਉਂਕਿ ਗੁਰੀ ਨੇ ਮੈਨੂੰ ਸਾਡੇ ਬਾਰੇ ਘਰੋਂ ਦੱਸਣ ਤੋਂ ਮਨ੍ਹਾ ਕੀਤਾ ਸੀਗਾ। ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੇਰੇ ਪਾਪਾ ਪਰੇਸ਼ਾਨ ਰਹਿੰਦੇ ਨੇ, ਉਹ ਤੇਰੀ ਬਹੁਤ ਫਿਕਰ ਕਰਦੇ ਨੇ। ਮੈਂ ਆਖਿਆ ਕਿ ਊਈਂ ਫਿਕਰ ਕਰਦੇ ਹੋ, ਮੈਂ ਕਿਹੜਾ ਕਿਤੇ ਭੱਜ ਚੱਲੀ ਹਾਂ। ਮੇਰੀ ਇਸ ਗੱਲ ਤੋਂ ਮਾਂ ਬਹੁਤ ਪਰੇਸ਼ਾਨ ਹੋ ਗਈ। ਉਹਨੇ ਇਹ ਗੱਲ ਪਾਪਾ ਕੋਲ ਵੀ ਕੀਤੀ। ਪਾਪਾ ਵੀ ਫਿਕਰ ਹੁਣ ਵੱਧ ਕਰਨ ਲੱਗ ਗਏ ਸੀਗੇ। ਉਹਨਾਂ ਨੇ ਮੈਨੂੰ ਛੇਤੀ ਘਰ ਆਉਣ ਲਈ ਕਿਹਾ। ਮੈਨੂੰ ਪਤਾ ਸੀਗਾ ਹੁਣ ਮੇਰਾ ਘਰੇ ਵਿਆਹ ਕਰ ਦੇਣਗੇ, ਪਰ ਪਾਪਾ ਨੇ ਮਾਂ ਨਾਲ ਸਲਾਹ ਕਰਕੇ ਮੇਰੇ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ ਸੀ। ਇੱਕ ਮੁੰਡਾ ਦੇਖਿਆ ਜੋ ਸਰਕਾਰੀ ਮਾਸਟਰ ਸੀਗਾ।
ਸੋਹਣਾ ਸੁਨੱਖਾ ਸੀ। ਮੇਰੇ ਲਈ ਮੁੰਡਿਆਂ ਦੀਆਂ ਲਾਈਨਾਂ ਲੱਗੀਆਂ ਹੀ ਸਨ। ਇੱਕ ਤਾਂ ਮੈਂ ਸੋਹਣੀ ਸੀ, ਦੂਸਰਾ ਇਕੱਲੀ ਧੀ ਸੀਗੀ। ਜ਼ਮੀਨ ਦੇ ਲਾਲਚ ਵਿੱਚ ਚੰਗੇ ਚੰਗੇ ਰਿਸ਼ਤੇ ਆਏ। ਪਾਪਾ ਨੇ ਛੇਤੀ ਮੇਰਾ ਰਿਸ਼ਤਾ ਦੇਖਿਆ ਤੇ ਮੈਨੂੰ ਘਰੇ ਆਉਣ ਲਈ ਕਿਹਾ ਸੀਗਾ। ਮੈਨੂੰ ਪਤਾ ਸੀ ਹੁਣ ਘਰ ਦੇ ਮੇਰਾ ਵਿਆਹ ਕਰ ਦੇਣਗੇ। ਪਾਪਾ ਨੂੰ ਹੁਣ ਮੇਰੀ ਪੜ੍ਹਾਈ ਦੀ ਨਹੀਂ, ਮੇਰੀ ਫਿਕਰ ਸੀਗੀ। ਉਹ ਕਿਸੇ ਜ਼ਿੰਮੇਵਾਰ ਇਨਸਾਨ ਹੱਥ ਮੇਰਾ ਹੱਥ ਫੜਾਉਣਾ ਚਾਹੁੰਦੇ ਸੀਗੇ। ਇਹੀ ਹੁੰਦਾ ਹੈ ਹਮੇਸ਼ਾ ਹੀ। ਸ਼ਾਇਦ ਉਹਨਾਂ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀਗਾ। ਇਸ ਤੋਂ ਪਹਿਲਾਂ ਕੋਈ ਅਣਹੋਣੀ ਹੁੰਦੀ, ਉਹ ਮੌਕਾ ਸੰਭਾਲਣਾ ਚਾਹੁੰਦੇ ਸੀਗੇ। ਇੱਧਰ ਮੈਨੂੰ ਹੱਥਾਂ ਪੈਰਾਂ ਦੀ ਪੈ ਗਈ। ਮੈਂ ਅਣਜਾਣ ਮੁੰਡੇ ਨਾਲ ਵਿਆਹ ਨਹੀਂ ਕਰਵਾ ਸਕਦੀ ਸੀ। ਮੈਂ ਜਿਹਨੂੰ ਜਾਣਦੀ ਤੱਕ ਨਹੀਂ ਸੀ, ਉਹਦੇ ਨਾਲ ਪੂਰੀ ਜ਼ਿੰਦਗੀ ਕਿਵੇਂ ਕੱਟ ਲਵਾਂ? ਮੈਂ ਮਾਂ ਅੱਗੇ ਬਹੁਤ ਤਰਲੇ ਪਾਏ, ਪਰ ਉਹ ਨਾ ਮੰਨੀ। ਪਾਪਾ ਨੂੰ ਵੀ ਬਹੁਤ ਕਿਹਾ, ਪਰ ਉਹ ਆਪਣੀ ਗੱਲ 'ਤੇ ਅੜੇ ਰਹੇ। ਮੇਰੀ ਤੇ ਗੁਰੀ ਦੀ ਮੁਹੱਬਤ ਸਿਖਰ 'ਤੇ ਸੀ। ਮੈਂ ਗੁਰੀ ਨੂੰ ਇੱਦਾਂ ਨਹੀਂ ਛੱਡ ਸਕਦੀ ਸੀ। ਮੇਰੇ ਮਨ 'ਚ ਖਿਆਲ ਆਇਆ ਕਿ ਗੁਰੀ ਬਾਰੇ ਘਰੇ ਦੱਸ ਦੇਵਾਂ। ਇਹ ਗੱਲ ਜਦੋਂ ਗੁਰੀ ਨਾਲ ਸਾਂਝੀ ਕੀਤੀ ਤਾਂ ਉਹ ਭੜਕ ਉੱਠਿਆ। ਤੇਰਾ ਦਿਮਾਗ ਠੀਕ ਹੈ? ਹਾਲੇ ਵਿਆਹ ਨੂੰ ਕੀ ਹੈ? ਉਹ ਪਤਾ ਨਹੀਂ ਕਿਉਂ ਭੜਕ ਉੱਠਿਆ ਸੀਗਾ। ਯਾਰ, ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ, ਮੈਂ ਤਰਲਾ ਪਾਇਆ। ਉਹ ਤਾਂ ਠੀਕ ਹੈ ਮਿੱਠੇ, ਪਰ ਤੇਰੇ ਬੁੜ੍ਹੇ ਨੇ ਨਹੀਂ ਮੰਨਣਾ ਗਾ। ਗੁਰੀ ਮੇਰੇ ਪਾਪਾ ਨੂੰ ਬੁੜ੍ਹਾ ਹੀ ਆਖਦਾ ਸੀਗਾ। ਮੈਨੂੰ ਵੀ ਹੁਣ ਇਸ ਤਰ੍ਹਾਂ ਨਾਲ ਕੋਈ ਫਰਕ ਨਹੀਂ ਸੀ ਪੈਂਦਾ ਗਾ। ਤੂੰ ਦੱਸ ਫਿਰ ਕਿਵੇਂ ਕਰਨਾ ਹੈ? ਮੈਂ ਉਹਦੇ ਦਿਲ ਦੀ ਜਾਣਨੀ ਚਾਹੁੰਦੀ ਸੀ। ਆਪਾਂ ਇੱਥੋਂ ਭੱਜ ਚੱਲਦੇ ਹਾਂ, ਉਹਨੇ ਉਤਸੁਕ ਹੁੰਦਿਆਂ ਕਿਹਾ ਸੀਗਾ। ਜੇ ਭੱਜਣਾ ਹੀ ਹੈ ਫਿਰ ਇੱਕ ਵਾਰ ਘਰੇ ਗੱਲ ਕਰ ਲੈਂਦੇ ਹਾਂ ਨਾ। ਪਾਪਾ ਨੇ ਮੈਨੂੰ ਆਪ ਕਿਹਾ ਹੈ ਕਿ ਜੇ ਕੋਈ ਮੁੰਡਾ ਪਸੰਦ ਹੈ ਤਾਂ ਦੱਸ ਦੇ। ਮੈਨੂੰ ਲੱਗਦਾ ਪਾਪਾ ਆਪਣੇ ਰਿਸ਼ਤੇ ਲਈ ਮੰਨ ਜਾਣਗੇ। ਤੂੰ ਕਿਉਂ ਨਹੀਂ ਸਮਝਦੀ? ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਗਾ। ਇੱਕ ਵਾਰ ਕੋਰਟ ਮੈਰਿਜ ਕਰਾ ਲਾਂਗੇ, ਫਿਰ ਬਾਅਦ 'ਚ ਘਰਦਿਆਂ ਕੋਲ ਸਾਡਾ ਵਿਆਹ ਕਰਨ ਤੋਂ ਸਿਵਾਏ ਕੋਈ ਆਪਸ਼ਨ ਨਹੀਂ ਰਹਿਣੀ ਗੀ। ਮੈਂ ਖੁਸ਼ ਹੋਈ ਕਿ ਉਹ ਮੇਰੇ ਨਾਲ ਰਹਿਣਾ ਚਾਹੁੰਦਾ, ਪਰ ਸਮਝ ਨਹੀਂ ਆ ਰਹੀ ਸੀ ਕਿ ਉਹ ਘਰੇ ਗੱਲ ਕਰਨ ਤੋਂ ਕਿਉਂ ਮਨ੍ਹਾ ਕਰ ਰਿਹਾ ਸੀ। ਠੀਕ ਹੈ, ਮੈਂ ਬਿਨਾਂ ਕੁਝ ਸਮਝੇ ਉਹਦੀ ਹਾਂ 'ਚ ਹਾਂ ਮਿਲਾ ਦਿੱਤੀ ਸੀ। ਤੂੰ ਇੱਦਾਂ ਕਰ, ਇਸ ਵਾਰ ਘਰ ਚਲੀ ਜਾ ਤੇ ਘਰੋਂ ਪੈਸੇ ਤੇ ਸਿਉਣਾ ਚੱਕ ਲਿਆਈਂ ਤੇ ਆਪਾਂ ਭੱਜ ਚੱਲਾਂਗੇ। ਉਹਦੀਆਂ ਅੱਖਾਂ ਦੀ ਕਮੀਨਗੀ ਮੈਂ ਸਮਝ ਨਾ ਪਾਈ। ਠੀਕ ਹੈ, ਮੈਂ ਨਾ ਸਮਝੀ ਵਿੱਚ ਕਿਹਾ, ਪਰ ਮੈਂ ਐਸੇ ਗੱਲੋਂ ਖੁਸ਼ ਸੀ ਕਿ ਘੱਟੋ ਘੱਟ ਇਹਨੇ ਗਾਲਿਬ ਵਾਂਗ ਪਿੱਠ ਤਾਂ ਨਹੀਂ ਵਿਖਾਈ ਗੀ।